ਸਭ ਤੋਂ ਪਹਿਲਾਂ ਸਾਰਿਆਂ ਨੂੰ ਜੀ ਆਇਆਂ ਨੂੰ, ਨਮਸਕਾਰ, ਸਤਿ ਸ਼੍ਰੀ ਅਕਾਲ ਤੇ ਬਹੁਤ ਬਹੁਤ ਸ਼ੁਕਰੀਆ ਅੰਕਲ ਜੀ, ਰਾਜਕੁਮਾਰ ਅੰਕਲ ਜੀ, ਇੰਨਾ ਵਧੀਆ ਆਯੋਜਨ ਕੀਤਾ ਤੁਸੀਂ ਅੱਜ।
ਦੀਆ ਮੋਹਨ।
ਨਵੇਂ ਸਾਲ ਦੀ ਸਾਰਿਆਂ ਨੂੰ ਬਹੁਤ ਬਹੁਤ ਸ਼ੁਭਕਾਮਨਾ। Happy New Year. May this year bring lots of happiness, love, prosperity in everyone's life present over here. So I would like to share few lines that are written by my father only, <laughs> Nirmal Mohan ji. ਮੈਂ ਇਹ ਗਾਣਾ ਇੱਕ ਵਾਰੀ ਸਕੂਲ 'ਚ ਗਾਇਆ ਸੀ ਔਰ ਉਸ ਤੋਂ ਬਾਅਦ ਹੁਣ ਮੈਂ ਕਾਫੀ 5-6 ਸਾਲਾਂ ਬਾਅਦ ਦੁਬਾਰਾ ਗਾ ਰਹੀ ਹਾਂ ਤੇ ਜੇ ਗਲਤੀ ਹੋਈ ਤਾਂ ਮਾਫ ਕਰ ਦੇਣਾ ਤੁਸੀਂ ਸਾਰੇ ਪਲੀਜ਼।
ਪ੍ਰਣਾਮ ਜੀ ਸਾਰਿਆਂ ਨੂੰ। ਵੀ ਗੱਲ ਇਹ ਵੀ ਮੈਂ ਨਾ ਸਿੱਖੀ ਧਰਮ ਬਾਰੇ ਮਤਲਬ ਕਲਮ ਕੰਬਦੀ ਨਾ ਬੰਦੇ ਦਾ, ਸਾਡੇ ਵਰਗੇ ਬੰਦੇ ਨੂੰ ਤਾਂ ਹਿੰਮਤ ਨਹੀਂ ਹੁੰਦੀ। ਪਹਿਲੀ ਵਾਰ ਮੈਂ ਲਿਖਿਆ ਹੈ ਗਾਣਾ। ਕੋਈ ਵੀ ਇਹੋ ਜਿਹੀ ਗੱਲ ਹੋਵੇ, ਪਹਿਲੀ ਗੱਲ ਤਾਂ ਹੈ ਨਹੀਂ, ਕਿਉਂਕਿ ਮੈਂ ਸਾਡੇ ਬਜ਼ੁਰਗਾਂ ਤੋਂ ਨਿਚੋੜ ਕਢਵਾਏ ਹੋਏ ਨੇ ਸਾਰਿਆਂ ਤੋਂ, ਤੇ ਬਾਕੀ ਫਿਰ ਵੀ ਮਾਫ ਕਰ ਦੇਣਾ ਜੇ ਕੋਈ ਗਲਤੀ ਰਹਿ ਗਈ ਹੋਵੇ।
ਬਾਜਾਂ ਵਾਲੇ ਦੀ ਦਰਦ ਕਹਾਣੀ ਹਰ ਇੱਕ ਦੀ ਰਸਨਾ ਉੱਤੇ ਚੜ੍ਹੀ ਹੋਈ ਹੈ। ਜਿਸ ਵੇਲੇ ਛੋਟੇ ਸਾਹਿਬਜ਼ਾਦੇ ਸਰਹੰਦ ਦੀਆਂ ਨੀਹਾਂ ਵਿੱਚ ਚਿਣੇ ਗਏ ਅਤੇ ਦੋ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਧਰਤੀ ਤੇ ਸ਼ਹੀਦ ਹੋਏ, ਉਸ ਵੇਲੇ ਦੇ ਸਾਕੇ ਨੂੰ ਜਿਵੇਂ ਨਿਰਮਲ ਮੋਹਨ ਦੀ ਕਲਮ ਨੇ ਲਿਖਿਆ ਹੈ ਤੇ ਗਾਉਣ ਵਾਲੇ ਨੇ ਜਿਸ ਤਰ੍ਹਾਂ ਗਾਇਆ ਹੈ, ਤੁਸੀਂ ਧਿਆਨ ਨਾਲ ਸੁਣੋ ਜੀ। ਬਾਜਾਂ ਵਾਲੇ ਦੇ ਲਾਲ ਗਏ ਨੀਹਾਂ 'ਚ ਚਿਣਾਏ, ਛੋਟਿਆਂ ਤੇ ਜ਼ਾਲਿਮਾਂ ਨੂੰ ਤਰਸ ਨਾ ਆਏ। ਬਾਜਾਂ ਵਾਲੇ ਦੇ ਲਾਲ ਗਏ ਨੀਹਾਂ 'ਚ ਚਿਣਾਏ, ਛੋਟਿਆਂ ਤੇ ਜ਼ਾਲਿਮਾਂ ਨੂੰ ਤਰਸ ਨਾ ਆਏ। ਟੁੱਟਿਆ ਮਾਲਕ ਤੇ ਕਹਿਰ, ਟੁੱਟਿਆ ਮਾਲਕ ਤੇ ਕਹਿਰ, ਵਿਛੜ ਗਿਆ ਪਰਿਵਾਰ ਆ। ਤੇ ਤੇਰਾ ਕਰਜ਼ਾ ਮੈਂ ਮਾਲਿਕਾ ਇਹਨਾਂ ਲਾਲਾਂ ਨਾਲ ਉਤਾਰਿਆ, ਤੇਰਾ ਕਰਜ਼ਾ ਮੈਂ ਮਾਲਿਕਾ ਨੰਨੀ ਜਿੰਦਾਂ ਨਾਲ ਉਤਾਰਿਆ। ਹਾਂ, ਦੋ ਭੇਜੇ ਸਰਹੰਦ, ਦੋ ਭੇਜੇ ਚਮਕੌਰ ਮੈਂ, ਮਾਂ ਪਿਤਾ ਭੂਆ ਪੁੱਤ ਦਿੱਤੇ ਤੇਰੇ ਵੱਲ ਤੋਰ ਮੈਂ। ਦੋ ਭੇਜੇ ਸਰਹੰਦ, ਦੋ ਭੇਜੇ ਚਮਕੌਰ ਮੈਂ, ਮਾਂ ਪਿਤਾ ਭੂਆ ਪੁੱਤ ਦਿੱਤੇ ਤੇਰੇ ਵੱਲ ਤੋਰ ਮੈਂ। ਸਿੰਘ ਜਾਨ ਤੋਂ ਪਿਆਰੇ, ਸਿੰਘ ਜਾਨ ਤੋਂ ਪਿਆਰੇ ਹੋ ਮਾਲਿਕ ਵਿਚਾਰਿਆ, ਤੇਰਾ ਕਰਜ਼ਾ ਮੈਂ ਮਾਲਿਕਾ ਇਹਨਾਂ ਲਾਲਾਂ ਨਾਲ ਉਤਾਰਿਆ, ਤੇਰਾ ਕਰਜ਼ਾ ਮੈਂ ਮਾਲਿਕਾ ਨੰਨੀ ਜਿੰਦਾਂ ਨਾਲ ਉਤਾਰਿਆ। ਧੰਨਵਾਦ।
ਸਭ ਤੋਂ ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ, ਨਮਸਕਾਰ। ਪ੍ਰਧਾਨ ਮੰਡਲ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰਾ ਗੀਤ ਆ ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲੇ। ਜੱਗ ਤੇ ਨਾ ਕੋਈ ਤੇਰਾ ਸਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ। ਪਿਤਾ ਵਾਰੀ ਦਿੱਲੀ ਵਿੱਚ ਕਰਮ ਕਮਾ ਗਿਆ, ਜ਼ਾਲਮਾਂ ਦੇ ਹੱਥੋਂ ਹਿੰਦੂ ਧਰਮ ਬਚਾ ਗਿਆ, ਜ਼ਾਲਮਾਂ ਦੇ ਹੱਥੋਂ ਹਿੰਦੂ ਧਰਮ ਬਚਾ ਗਿਆ। ਹੱਸ ਹੱਸ ਦਿੱਤੀ, ਹੱਸ ਹੱਸ ਦਿੱਤੀ ਕੁਰਬਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ। ਜੀਤ ਤੇ ਜੁਝਾਰ ਸਿੰਘ ਜੌਹਰ ਵਿਖਾਏ ਨੇ, ਮੁਗਲਾਂ ਦੇ ਛੱਕੇ ਚਮਕੌਰ ਚ ਛੁਡਾਏ ਨੇ, ਮੁਗਲਾਂ ਦੇ ਛੱਕੇ ਚਮਕੌਰ ਚ ਛੁਡਾਏ ਨੇ। ਕੌਮ ਲਈ ਵਾਰਤੀ, ਕੌਮ ਲਈ ਵਾਰਤੀ ਜਵਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ। ਜੋਰਾਵਰ ਫਤਿਹ ਸਿੰਘ ਨੀਹਾਂ ਚ ਚੜਾਏ ਨੇ, ਜ਼ਾਲਮਾਂ ਦੇ ਅੱਗੇ ਉਹਨਾਂ ਸੀਸ ਨਾ ਝੁਕਾਏ ਨੇ, ਜ਼ਾਲਮਾਂ ਦੇ ਅੱਗੇ ਉਹਨਾਂ ਸੀਸ ਨਾ ਝੁਕਾਏ ਨੇ। ਰੱਖੀ ਨਾ ਤੂੰ ਕੋਲ ਕੋਈ, ਰੱਖੀ ਨਾ ਤੂੰ ਕੋਲ ਕੋਈ ਨਿਸ਼ਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ। ਕੌਮ ਲਈ ਕਾਲੋਂ ਪਰਿਵਾਰ ਸਾਰਾ ਵਾਰਤਾ, ਕੌਮ ਲਈ ਕਾਲੋਂ ਪਰਿਵਾਰ ਸਾਰਾ ਵਾਰਤਾ, ਸੀਸ ਦੇ ਕੇ ਹਿੰਦ ਦਾ ਕਰਜ਼ ਉਤਾਰਤਾ, ਸੀਸ ਦੇ ਕੇ ਹਿੰਦ ਦਾ ਕਰਜ਼ ਉਤਾਰਤਾ। ਤੇਰੇ ਜਿਹਾ ਹੋਣਾ ਨਹੀਂ, ਤੇਰੇ ਜਿਹਾ ਹੋਣਾ ਨਹੀਂ ਬਲੀਦਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ, ਚਾਰੇ ਲਾਲ ਵਾਰੇ ਬਣ ਦਾਨੀ ਬਾਜਾਂ ਵਾਲਿਆ।
ਬਹੁਤ ਬਹੁਤ ਧੰਨਵਾਦ। ਇਹ ਸਨ ਸਰਦਾਰ ਧਿਆਨ ਸਿੰਘ ਕਾਹਲੋਂ ਜੀ। ਹੁਣ ਮੈਂ ਬੇਨਤੀ ਕਰਦਾ ਪਿਆਰਾ ਸਿੰਘ ਰਾਹੀ ਜੀ ਨੂੰ, ਬਹੁਤ ਪਿਆਰੀ ਆਵਾਜ਼, ਬਹੁਤ ਪਿਆਰੀ ਲਿਖਤ ਉਹਨਾਂ ਦੀ। ਹਾਂਜੀ।
ਸਾਰੀਆਂ ਹੀ ਮੁਅੱਜ਼ਜ਼ ਹਸਤੀਆਂ ਨੂੰ ਬਹੁਤ ਬਹੁਤ ਸਤਿਕਾਰ, ਜੀ ਆਇਆਂ ਨੂੰ ਤੇ ਰੰਗਾੜਾ ਸਾਹਿਬ ਨੂੰ ਮੁਬਾਰਕਾਂ ਕਿ ਅੱਜ 2025 ਦਾ ਆਖਰੀ ਦਿਨ ਆ ਤੇ ਆਪਣਾ ਸਾਰਿਆਂ ਦਾ ਮੈਂ ਸਮਝਦਾ ਕਿ ਇਹ ਸਾਹਿਤਕ ਪ੍ਰੋਗਰਾਮ ਸਾਂਝਾ ਬਹੁਤ ਵਧੀਆ। ਤੋ ਇੱਕ ਗੀਤ ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ। ਸਾਡੇ ਜਿਸਮਾਂ ਦੇ ਨਾਲ ਨਹੀਂ ਮੁੱਕਣੀ ਕਹਾਣੀ, ਸਾਡੇ ਜਿਸਮਾਂ ਦੇ ਨਾਲ ਨਹੀਂ ਮੁੱਕਣੀ ਕਹਾਣੀ, ਜਿਹੜੀ ਜੰਗ ਤੂੰ ਸਹੇੜੀ ਬੜੀ ਦੂਰ ਤੱਕ ਜਾਣੀ, ਜਿਹੜੀ ਜੰਗ ਤੂੰ ਸਹੇੜੀ ਬੜੀ ਦੂਰ ਤੱਕ ਜਾਣੀ। ਪੈਂਦੇ ਆਏ ਤੇ ਅਗਾਂਹ ਵੀ ਪਰਚੇ ਪੈਂਦੇ ਰਹਿਣਗੇ, ਵੇਲਾ ਆਇਆ ਜਦੋਂ ਵੇਖੀਂ ਸਿੰਘ ਲੇਖਾ ਲੈਣਗੇ, ਵੇਲਾ ਆਇਆ ਜਦੋਂ ਵੇਖੀਂ ਸਿੰਘ ਲੇਖਾ ਲੈਣਗੇ। ਇਹ ਹਕੂਮਤਾਂ ਦਾ ਨਸ਼ਾ ਤੇਰੇ ਸਿਰ ਚੜ੍ਹ ਬੋਲੇ, ਇਹ ਹਕੂਮਤਾਂ ਦਾ ਨਸ਼ਾ ਤੇਰੇ ਸਿਰ ਚੜ੍ਹ ਬੋਲੇ, ਸਿੰਘ ਗੁਰੂ ਦਾ ਜੋ ਪੂਰਾ ਉਹ ਤਾਂ ਕਦੇ ਵੀ ਨਾ ਡੋਲੇ, ਸਿੰਘ ਗੁਰੂ ਦਾ ਜੋ ਪੂਰਾ ਉਹ ਤਾਂ ਕਦੇ ਵੀ ਨਾ ਡੋਲੇ। ਇਹਨਾਂ ਨੀਹਾਂ ਉੱਤੇ ਸਿੱਖੀ ਦੇ ਮਹੱਲ ਪੈਣਗੇ, ਵੇਲਾ ਆਇਆ ਜਦੋਂ ਵੇਖੀਂ ਸਿੰਘ ਲੇਖਾ ਲੈਣਗੇ। ਸਾਡੇ ਪੁਰਖਿਆਂ ਸਦਾ ਰਾਹ ਸੱਚ ਦਾ ਦਿਖਾਇਆ, ਤੱਤੀ ਤਵੀ ਦੇਗਾਂ ਤੇਗਾਂ ਚੀਰ ਆਰਿਆਂ ਅਜ਼ਮਾਇਆ, ਤੱਤੀ ਤਵੀ ਦੇਗਾਂ ਤੇਗਾਂ ਚੀਰ ਆਰਿਆਂ ਅਜ਼ਮਾਇਆ। ਐਸੇ ਪੂਰਨੇ ਨੇ ਪਾਏ, ਐਸੇ ਪੂਰਨੇ ਨੇ ਪਾਏ, ਲੋਕੀ ਧੰਨ ਕਹਿਣਗੇ। ਵੇਲਾ ਜਦੋਂ ਆਇਆ ਵੇਖੀਂ, ਵੇਲਾ ਆਇਆ ਜਦੋਂ ਵੇਖੀਂ ਸਿੰਘ ਲੇਖਾ ਲੈਣਗੇ। ਨਾ ਤੂੰ ਧਰਮ ਕਮਾਇਆ, ਨਾ ਹੀ ਤੇਰਾ ਕੋਈ ਕਾਨੂੰਨ, ਤੇਰੇ ਸਿਰ ਤੇ ਸਵਾਰ ਬਸ ਇੱਕੋ ਹੀ ਜਨੂੰਨ, ਤੇਰੇ ਸਿਰ ਤੇ ਸਵਾਰ ਬਸ ਇੱਕੋ ਹੀ ਜਨੂੰਨ। ਵੇਖ ਉਮਰਾਂ ਤੂੰ ਸੋਚੇਂ, ਵੇਖ ਉਮਰਾਂ ਤੂੰ ਸੋਚੇਂ, ਸ਼ਾਇਦ ਮੰਨ ਲੈਣਗੇ। ਵੇਖੀਂ ਵੇਲਾ ਜਦੋਂ ਆਇਆ ਸਿੰਘ ਲੇਖਾ ਲੈਣਗੇ।
ਅੱਜ ਤੇਰੀ ਏ ਕਚਹਿਰੀ, ਤੇਰੇ ਹੱਥ ਫੈਸਲਾ, ਅੱਜ ਪਹਿਲ ਹੱਥ ਤੇਰੇ ਜਿਵੇਂ ਮੁੱਕਦੀ ਮੁਕਾ, ਅੱਜ ਪਹਿਲ ਹੱਥ ਤੇਰੇ ਜਿਵੇਂ ਮੁੱਕਦੀ ਮੁਕਾ। ਤੇਰੇ ਮਹਿਲ ਇਹ ਹੰਕਾਰ ਵਾਲੇ, ਤੇਰੇ ਮਹਿਲ ਇਹ ਹੰਕਾਰ ਵਾਲੇ ਛੇਤੀ ਢਹਿਣਗੇ। ਵੇਲਾ ਆਇਆ ਜਦੋਂ ਵੇਖੀਂ ਸਿੰਘ ਲੇਖਾ ਲੈਣਗੇ। ਕਿੱਲੀ ਟੰਗ ਕੇ ਧਰਮ ਦਿੱਤਾ ਫਤਵਾ ਸੁਣਾ, ਇਹ ਮਾਸੂਮ ਦੋਵੇਂ ਜਿੰਦਾ ਦਿਲੋਂ ਨੀਹਾਂ 'ਚ ਚਿਣਾ। ਇਹ ਵੀ ਕੌਮ ਦਾ ਜੋ ਭਾਰ, ਇਹ ਵੀ ਕੌਮ ਦਾ ਜੋ ਭਾਰ, ਉਹ ਤਾਂ ਹੱਸ ਸਹਿਣਗੇ। ਵੇਖੀਂ ਵੇਲਾ ਜਦੋਂ ਆਇਆ ਸਿੰਘ ਲੇਖਾ ਲੈਣਗੇ। ਆਖਰੀ ਲਾਈਨ ਜੀ। ਚਿਣ ਨੀਹਾਂ 'ਚ ਲੁਕਾਏ ਉਦੋਂ ਪੁੰਨਿਆਂ ਦੇ ਚੰਦ, ਸੋਗ ਲਾਹਨਤਾਂ 'ਚ ਡੁੱਬੀ ਉਦੋਂ ਸਾਰੀ ਸਰਹੰਦ, ਸੋਗ ਲਾਹਨਤਾਂ 'ਚ ਡੁੱਬੀ ਉਦੋਂ ਸਾਰੀ ਸਰਹੰਦ। ਰਾਹੀ ਵਰਗੇ ਜੋ ਸ਼ਾਇਰ, ਰਾਹੀ ਵਰਗੇ ਜੋ ਸ਼ਾਇਰ ਸੱਚ ਕਹਿੰਦੇ ਰਹਿਣਗੇ। ਵੇਲਾ ਆਇਆ ਜਦੋਂ ਵੇਖੀਂ ਸਿੰਘ ਲੇਖਾ ਲੈਣਗੇ, ਵੇਲਾ ਆਇਆ ਜਦੋਂ ਵੇਖੀਂ ਸਿੰਘ ਲੇਖਾ ਲੈਣਗੇ। ਬਹੁਤ ਬਹੁਤ ਧੰਨਵਾਦ। ਗਲਾ ਮੇਰਾ ਖਾਂਸੀ ਬਹੁਤ ਜ਼ਿਆਦਾ ਆ ਰਹੀ।
ਬਹੁਤ ਬਹੁਤ ਧੰਨਵਾਦ ਰਾਹੀ ਸਾਹਿਬ, ਤੁਸੀਂ ਗਲਾ ਖਰਾਬ ਹੋਣ ਦੇ ਬਾਵਜੂਦ ਵੀ ਗਾਇਆ।